ਗਿੱਦੜਬਾਹਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਰਸਮੀ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰ ਲਿਆ ਤੇ ਇਸ ਮੌਕੇ ਡਿੰਪੀ ਢਿੱਲੋਂ ਦੇ ਵੱਲੋਂ ਵੱਡਾ ਇਕੱਠ ਵੀ ਕਰਵਾਇਆ ਗਿਆ ਤੇ ਇਸ ਮੌਕੇ ਡਿੰਪੀ ਢਿੱਲੋਂ ਨੇ ਭਾਸ਼ਣ ਦਿੰਦਿਆਂ ਸੀਐਮ ਭਗਵੰਤ ਮਾਨ ਦੇ ਸਾਹਮਣੇ ਹੀ ਵੱਡੀਆਂ ਮੰਗਾਂ ਰੱਖ ਦਿੱਤੀਆਂ ਨੇ। ਪੰਜ ਵੱਡੀਆਂ ਮੰਗਾਂ ਡਿੰਪੀ ਢਿੱਲੋਂ ਦੇ ਵੱਲੋਂ ਇਸ ਮੌਕੇ ਕੀਤੀਆਂ ਗਈਆਂ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦੀਆਂ ਸਿਫਤਾਂ ਦੇ ਪੁਲ ਵੀ ਬੰਨੇ ਗਏ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਵੀ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਤੁਸੀਂ ਸਿਆਸਤ ਕਰੋਗੇ, ਮੈਂ ਤੁਹਾਡੇ ਨਾਲ ਰਹਾਂਗਾ, ਤੁਹਾਡੀ ਪੱਗ ਨੀਵੀਂ ਨਹੀਂ ਹੋਣ ਦੇਵਾਂਗਾ ਤੇ 2027 ਦੇ ਵਿੱਚ ਵੀ ਤੁਹਾਨੂੰ ਮੁੱਖ ਮੰਤਰੀ ਬਣਾ ਕੇ ਇੱਥੇ ਬਿਠਾਵਾਂਗਾ। ਇਸ ਦੇ ਨਾਲ ਹੀ ਕਿਹੜੀਆਂ ਨੇ ਉਹ ਮੰਗਾਂ ਜੋ ਭਗਵੰਤ ਮਾਨ ਦੇ ਸਾਹਮਣੇ ਹੀ ਰੱਖ ਦਿੱਤੀਆਂ ਨੇ, ਤੁਸੀਂ ਖੁਦ ਹੀ ਸੁਣ ਲਵੋ।
ਮਾਨ ਸਾਹਿਬ, ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ। ਔਰ ਇੰਨਾ ਪਿਆਰ ਸਤਿਕਾਰ ਕੀਤਾ ਦਿਲੋਂ, ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ, ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ। ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ, ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ ਸਪੁਰਦ ਕਰਨ ਲੱਗਿਆ ਜੀ। ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ, ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ। ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ। ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ, ਭੰਗਾਲ ਸਾਹਿਬ, ਕਰਨਪਾਲ ਸਾਹਿਬ, ਹੋਰ ਵੀ ਜੇ ਮੈਥੋਂ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ, ਕਰਾਈ ਵਾਲਾ ਸਾਹਿਬ, ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ, ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਅੱਜ ਅਸੀਂ ਲਾਈਨ ਦੇ ਵਿੱਚ ਲੱਗ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ। ਤੁਸੀਂ ਅੱਗੇ ਹੋ, ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ, ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ। ਕਿਤੇ ਇਹ ਨਾ ਸੋਚਿਓ ਕਿ ਅੱਜ ਮਾਨ ਸਾਹਿਬ ਨੇ ਆ ਕੇ ਸ਼ਾਮਲ ਕਰ ਲਿਆ, ਸਾਰੇ ਕਾਸੇ ਤੇ ਇਹਨਾਂ ਨੇ ਕਬਜ਼ਾ। ਇਹ ਕਦੇ ਜ਼ਿੰਦਗੀ 'ਚ ਦਿਮਾਗ 'ਚ ਨਾ ਲੈ ਕੇ ਆਇਓ। ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ, ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਤੇ ਕੀ ਬੀਤਦੀ ਹੋਣੀ ਆ। ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲਾਂਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਤੁਹਾਡਾ ਮਾਨ ਸਨਮਾਨ ਬਣਦਾ, ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ। ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ, ਉਹ ਰੱਬ ਦਾ ਰੂਪ ਹੁੰਦੇ ਆ। ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ, ਆਪਦੇ ਸਾਰੇ ਰੁਝੇਵੇਂ ਛੱਡ ਕੇ ਗਿੱਦੜਬਾਹੇ। ਇਹਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ। ਅੱਜ ਤੁਸੀਂ ਸਾਨੂੰ ਸੰਭਾਲਿਆ, ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ। ਅਗਲੀ ਗੱਲ ਮਾਨ ਸਾਹਿਬ, ਇੱਕ ਤੁਸੀਂ ਐਲਾਨ ਕਰਕੇ ਗਏ ਸੀ ਮਾਲਵਾ ਨਹਿਰ ਦਾ, ਤੁਹਾਡਾ ਜੋ ਵੀ ਫੈਸਲਾ ਸਾਡੇ ਸਿਰ ਮੱਥੇ ਤੇ, ਪਰ ਉਸ ਗੱਲ ਨੂੰ ਆਪਾਂ ਇੱਕ ਵਾਰੀ ਰਿਪੀਟ ਕਰਕੇ ਸਾਡੇ ਜਿੰਨੇ ਵੀ ਕਿਸਾਨ ਭਰਾ, ਆਪਣੇ ਜ਼ਿਮੀਂਦਾਰ ਭਰਾ, ਉਹ ਇਸ ਗੱਲ ਦਾ ਥੋੜਾ ਜਿਹਾ ਇਤਰਾਜ਼ ਕਰਦੇ ਸੀ ਕਿ ਸਾਡੀ ਸਲਾਹ ਤੋਂ ਬਿਨਾਂ ਨਾ ਕੁਝ ਵੀ ਕਰਿਓ, ਅਸੀਂ ਰਾਏ ਦੇਵਾਂਗੇ, ਸਾਨੂੰ ਥੋੜਾ ਜਿਹਾ ਉਸ ਗਰੁੱਪ ਦੇ ਵਿੱਚ ਸ਼ਾਮਲ ਕਰ ਲਿਓ ਕਿ ਇਹ ਨਹਿਰ ਕਿਵੇਂ ਬਣਨੀ ਚਾਹੀਦੀ ਆ, ਕਿਉਂਕਿ ਤੁਸੀਂ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਦੇ ਭਲੇ ਵਾਸਤੇ ਨਹਿਰ ਕੱਢਣੀ ਆ। ਇਸ ਕਰਕੇ ਇਹਨਾਂ ਦੀ ਰਾਏ ਬੜੀ ਜ਼ਰੂਰੀ ਆ ਜੀ। ਇਹਨਾਂ ਦੀ ਰਾਏ ਦੇ ਅਕੋਰਡਿੰਗ ਹੀ ਆਪਾਂ ਇਹ ਨਹਿਰ ਦਾ ਨਿਰਮਾਣ ਕਰਾਵਾਂਗੇ ਜਿਹੜੇ ਹਿਸਾਬ ਨਾਲ ਇਹ ਲੋਕ ਚਾਹੁੰਦੇ ਆ। ਇਹਨਾਂ ਨੂੰ ਡਰ ਬੈਠਿਆ ਪਿਆ ਸੀ ਵੀ ਕਿਤੇ ਇਹ ਨਾ ਹੋਵੇ ਸਾਡੀਆਂ ਪਾਈਪਾਂ ਪੱਟ ਕੇ ਪਾਸੇ ਰੱਖ ਦੇਣ, ਪਰ ਇਸ ਗੱਲ ਦਾ ਤੁਸੀਂ ਵਿਸ਼ਵਾਸ ਦਵਾ ਕੇ ਜਾਇਓ ਮਾਨ ਸਾਹਿਬ, ਇਹ ਇਸ ਗੱਲ ਨੂੰ ਬੜੇ ਉਤਾਵਲੇ ਆ ਤੁਹਾਡੀ ਗੱਲ ਸੁਣਨ ਵਾਸਤੇ। ਇੱਕ ਮਾਨ ਸਾਹਿਬ ਅਖੀਰਲੀ ਗੱਲ ਮੈਂ ਆਪ ਜੀ ਦੇ ਨਾਲ ਕਰਨੀ ਚਾਹਾਂਗਾ ਕਿ ਮਾਨ ਸਾਹਿਬ, ਸਾਡੇ ਸ਼ਹਿਰ ਦਾ ਤੇ ਲੈਣੋਂ ਪਾਰ ਪਿੰਡ ਆ, ਇਹ ਸ਼ਹਿਰ ਨੂੰ ਸਾਡੇ ਨੂੰ ਰੇਲਵੇ ਲਾਈਨ ਡਿਵਾਈਡ ਕਰਦੀ ਆ ਜੀ।
ਇੰਨਾ ਕੁ ਮਾੜਾ ਹਾਲ ਆ ਸੀਵਰੇਜ ਸਿਸਟਮ ਦਾ ਤੇ ਵਾਟਰ ਵਰਕ ਸਿਸਟਮ ਦਾ ਮਾਨ ਸਾਹਿਬ, ਕਿ ਮੈਨੂੰ ਇਹ ਲੱਗਦਾ ਕਿ 8 ਸਾਲ ਹੋ ਗਏ ਜੀ ਕਿਸੇ ਨੇ ਵਾਟਰ ਵਰਕਸ ਦਾ ਪਾਣੀ ਪੀ ਕੇ ਨਹੀਂ ਵੇਖਿਆ। ਪੀ ਕੇ ਤਾਂ ਦੂਰ ਦੀ ਗੱਲ ਆ, ਕਿਸੇ ਨੇ ਸ਼ਾਇਦ ਨਹਾ ਕੇ ਵੀ ਨਹੀਂ ਵੇਖਿਆ ਹੋਣਾ। ਪਾਣੀ ਨਹੀਂ ਆਉਂਦਾ ਵਾਟਰ ਵਰਕਸ ਦਾ, ਐਡਾ ਮਾੜਾ ਹਾਲ ਆ। ਸੀਵਰੇਜ ਦਾ ਇਹ ਹਾਲ ਆ ਜੀ ਕਿ ਬਿਨਾਂ ਬਾਰਿਸ਼ ਤੋਂ ਹੀ ਸੀਵਰੇਜ ਓਵਰਫਲੋ ਹੋਇਆ ਫਿਰਦਾ। ਪਾਣੀ ਸ਼ਹਿਰ ਦੀਆਂ ਗਲੀਆਂ 'ਚ, ਇੱਥੇ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ ਜੀ। ਔਰ ਮੈਂ ਬਹੁਤ ਹੀ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਕਰੂੰਗਾ, ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ। ਅੱਜ ਮੇਰੇ ਹਲਕੇ ਵਾਸਤੇ, ਖਾਸ ਕਰਕੇ ਗਿੱਦੜਬਾਹਾ ਵਾਸਤੇ, ਥੋੜਾ ਜਿਹਾ ਹੱਥ ਖੋਲ ਕੇ ਸਾਨੂੰ ਇਹ ਸਾਡਾ ਕੰਮ ਕਰਕੇ ਜਾਇਓ, ਇਹ ਸਾਨੂੰ ਫੰਡ ਦੇ ਕੇ ਜਾਇਓ, ਤਾਂ ਕਿ ਮੈਂ ਇਹ ਇੱਕ ਐਸੀ ਯਾਦਗਾਰ ਬਣਾ ਸਕਾਂ ਜਿਹੜੀ ਰਹਿੰਦੀ ਦੁਨੀਆ ਤੱਕ ਲੋਕ ਤੁਹਾਨੂੰ ਯਾਦ ਕਰਨ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਹੁੰਦੇ ਸੀ, ਉਹਨਾਂ ਨੇ ਸਾਡਾ ਸੀਵਰੇਜ ਸਿਸਟਮ ਜਾ ਠੀਕ ਕੀਤਾ। ਕਿਉਂਕਿ ਮਾਨ ਸਾਹਿਬ ਤੁਹਾਡੇ ਧਿਆਨ 'ਚ ਲਿਆਦਾ ਕਿ 2015 ਦੇ ਵਿੱਚ ਮੈਂ ਹਲਕਾ ਇੰਚਾਰਜ ਬਣਿਆ ਸੀ ਜੀ ਇੱਥੋਂ ਦਾ ਗਿੱਦੜਬਾਹਾ ਦਾ। ਉਦੋਂ ਮੈਂ ਇਹ ਸੀਵਰੇਜ ਸਾਫ਼ ਕਰਵਾਇਆ ਸੀ, ਜਿਹਦੀ ਬਦੌਲਤ ਇਹ ਹੁਣ ਤੱਕ ਚੱਲੀ ਗਿਆ ਜੀ। ਹੁਣ ਬਿਲਕੁਲ ਚੋਕ ਹੋ ਗਿਆ। ਦੋ ਚੀਜ਼ਾਂ ਦੀ ਬੜੀ ਅਤੀ ਜ਼ਰੂਰੀ ਆ, ਤੇ ਪਿੰਡ ਦੇ ਵਿੱਚ ਇੱਕ ਅਲੱਗ ਵਾਟਰ ਵਰਕਸ ਤੇ ਅਲੱਗ ਸੀਵਰੇਜ ਆਪਾਂ ਬਣਾ ਕੇ ਦੇਣਾ, ਕਿਉਂਕਿ ਬਹੁਤ ਲੋਕ ਬਹੁਤ ਬੁਰੇ ਹਾਲ ਦੇ ਵਿੱਚ ਲੋਕ ਜਿਉ ਰਹੇ ਆ। ਅਗਲੀ ਬੇਨਤੀ ਜੀ ਕਿ ਮਾਨ ਸਾਹਿਬ ਪਿੰਡਾਂ ਦੇ ਵਿੱਚ ਵੀ ਬੜੇ ਕੰਮ ਪੈਂਡਿੰਗ ਪਏ ਆ, ਖਾਸ ਕਰਕੇ ਛੱਪੜਾਂ ਦੇ ਆ ਜਿਹੜੇ ਗਲੀਆਂ ਨਾਲੀਆਂ ਵਾਲੇ ਆ ਤਾਂ ਚਲੋ ਆਮ ਗੱਲ ਆ, ਮੇਨ ਗੱਲ ਇਹ ਹੈ ਜਿਹੜਾ ਪਾਣੀ ਕਲੌਟ ਹੋ ਰਿਹਾ। ਅਗਲੀ ਗੱਲ ਪਾਣੀ ਦੀਆਂ ਪਾਈਪਾਂ ਦੇ, ਖਾਲਾਂ ਦੇ, ਜ਼ਿਮੀਂਦਾਰਾਂ ਦੇ। ਔਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਮਾਨ ਸਾਹਿਬ, ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣੀ ਸੀ ਕਿ ਇੱਥੇ ਰਾਸ਼ਨ ਕਾਰਡ ਬੜੇ ਕੱਟੇ ਗਏ ਜੀ। ਇਹ ਵਿਚਾਰੇ ਗਰੀਬ, ਉਹਨਾਂ ਦੇ ਸਿਰ ਤੇ ਇਹਨਾਂ ਦੀ ਗੱਡੀ ਚੱਲਦੀ ਸੀ। ਇਹਨਾਂ ਦੀਆਂ ਪੈਨਸ਼ਨਾਂ ਬੜੀਆਂ ਕੱਟੀਆਂ ਗਈਆਂ। ਇਹੋ ਜਿਹੇ ਛੋਟੇ ਛੋਟੇ ਕਈਆਂ ਦੇ ਮੀਟਰ ਨਹੀਂ ਲੱਗੇ। ਅਫਸਰ ਸਾਹਿਬਾਨਾਂ ਨੂੰ ਸਪੈਸ਼ਲ ਹਦਾਇਤ ਦੇ ਕੇ ਜਾਇਓ ਕਿ ਮੈਨੂੰ ਗਿੱਦੜਬਾਹੇ ਹਲਕੇ ਦਾ ਕੋਈ ਉਲਾਂਭਾ ਨਾ ਆ ਜਾਏ। ਐਸਾ ਆਸ਼ੀਰਵਾਦ ਅੱਜ ਦੇ ਕੇ ਜਾਇਓ ਕਿ ਸਾਨੂੰ ਮੁੜ ਕੇ ਪਿੱਛਾ ਯਾਦ ਨਾ ਕਰਨਾ ਪਵੇ, ਅੱਗੇ ਅੱਗੇ ਚੱਲਦੇ ਜਾਈਏ। ਜਿਹੜੀ ਅਖੀਰਲੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੂੰਗਾ ਮਾਨ ਸਾਹਿਬ, ਅੱਜ ਮੇਰੇ ਸਾਰੇ ਭਰਾਵਾਂ ਦੀ ਹਾਜ਼ਰੀ 'ਚ, ਤੁਹਾਡੀ ਪੂਰੀ ਕੈਬਨਿਟ ਬੈਠੀ ਹੈ, ਇਹਦੀ ਹਾਜ਼ਰੀ 'ਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ। ਅੱਜ ਤੁਸੀਂ ਬੜੇ ਮਾਣ ਕਰਕੇ ਇਸ ਗਿੱਦੜਬਾਹਾ ਹਲਕੇ ਦੇ ਵਿੱਚ ਆਏ ਹੋ, ਮਾਣ ਸਨਮਾਨ ਦਿੱਤਾ ਮੈਨੂੰ, ਪਿਆਰ ਦਿੱਤਾ। ਜ਼ਿੰਦਗੀ ਭਰ ਜਿੰਨਾ ਚਿਰ ਤੁਸੀਂ ਸਿਆਸਤ ਕਰੋਗੇ ਤੁਹਾਡੇ ਨਾਲ ਰਵਾਂਗਾ ਤੇ ਕਦੇ ਤੁਹਾਨੂੰ ਇਹ ਸੁਣਨ ਨੂੰ ਨਹੀਂ ਮਿਲੂਗਾ ਕਿ ਮੈਂ ਡਿੰਪੀ ਨੂੰ ਜਾ ਕੇ ਉੱਥੇ ਗਿੱਦੜਬਾਹੇ ਰਲਾ ਕੇ ਆਇਆ ਸੀ ਤੇ ਇਹਨੇ ਮੇਰੀ ਪੱਗ ਨੂੰ ਦਾਗ ਲਾਤਾ। ਸਾਫ਼ ਸੁਥਰੀ ਸਿਆਸਤ ਕਰੂੰਗਾ, ਤੁਹਾਡੀ ਪੱਗ ਉੱਚੀ ਕਰਾਂਗੇ, ਤੁਹਾਡੀ ਸ਼ਾਨ ਹੋਰ ਉੱਚੀ ਕਰਾਂਗੇ ਤੇ ਉਮੀਦ ਕਰਦੇ ਹਾਂ, ਇੰਨੀ ਮਿਹਨਤ ਕਰਾਂਗੇ ਕਿ 2027 ਦੇ ਵਿੱਚ ਵੀ ਤੁਹਾਨੂੰ ਦੁਬਾਰਾ ਇੱਥੇ ਹੀ ਬਿਠਾ ਕੇ ਫਿਰ ਇਸੇ ਕੁਰਸੀ ਤੇ ਬਿਠਾਵਾਂਗੇ। ਇਹ ਤੁਹਾਨੂੰ ਹੁਣ ਜਾਣ ਨਹੀਂ ਦੇਣਾ ਮਾਨ ਸਾਹਿਬ। ਇਹ ਗਿੱਦੜਬਾਹਾ ਦੀ ਧਰਮ ਧਰਤੀ ਆ, ਤੁਸੀਂ ਇੱਥੇ ਚਰਨ ਤਾਂ ਪਾ ਲਏ, ਇਹਨੂੰ ਜਿੰਨਾ ਪਿਆਰ ਕਰੋਗੇ ਨਾ ਓਨਾ ਹੀ ਫਲ ਦਿੰਦੀ ਹੈ। ਬੜੇ ਵੱਡੇ ਵੱਡੇ ਆਦਮੀ ਇੱਥੋਂ ਬਣ ਕੇ ਗਏ ਆ, ਜਿੰਨਾ ਪਿਆਰ ਕਰੋਗੇ ਓਨਾ ਹੀ ਫਲ ਦਿੰਦੀ ਆ। ਸੋ ਤੁਹਾਡਾ ਸਾਰਿਆਂ ਦਾ, ਤੁਹਾਡੀ ਸਾਰੀ ਟੀਮ ਦਾ, ਜੋ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਮੇਰੇ ਨਾਲ ਇਹ ਮੇਰੇ ਸਰਕਲ ਪ੍ਰਧਾਨ ਸਾਰੇ ਆਏ ਆ ਜੀ, ਪਿੱਛੇ ਬੈਠੇ ਆ, ਇਹ ਮੇਰੇ ਨਾਲ ਮੇਰੇ ਭਰਾ ਲਿੱਲੀ ਜੀ, ਨਾਲ ਅਸ਼ੋਕ ਬੁੱਟਰ ਜੀ ਤੇ ਸਰਦਾਰ ਜਬਰਜੰਗ ਸਿੰਘ ਜੀ ਆਪਣਾ ਦੋਦੇ ਤੋਂ ਇਹ ਬੈਠੇ ਆ ਜੀ। ਇਹ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੁਹਾਡਾ ਅੱਜ ਪੱਲਾ ਫੜ ਰਹੇ ਆ ਜੀ। ਤੁਸੀਂ ਬੜੀਆਂ ਜੁਆਇਨਿੰਗਾਂ ਕਰਾਈਆਂ ਹੋਣੀਆਂ ਮਾਨ ਸਾਹਿਬ, ਕਿਉਂਕਿ ਲੋਕ ਤੁਹਾਨੂੰ ਪਿਆਰ ਹੀ ਇੰਨਾ ਕਰਦੇ ਆ, ਪਰ ਐਡੀ ਵੱਡੀ ਜੁਆਇਨਿੰਗ ਨਹੀਂ ਕਦੇ ਕਰਾਈ ਹੋਣੀ। ਤੁਸੀਂ ਆਏ ਤਾਂ ਬਹੁਤ ਹੋ, ਅੱਜ 10,000 ਬੰਦਾ ਤੁਹਾਡੇ ਨਾਲ ਜੋੜਨ ਲੱਗਿਆ। ਇਹ ਮੇਰੀ ਜਾਨ ਆ ਮਾਨ ਸਾਹਿਬ, ਇਹਨਾਂ ਦਾ ਖਿਆਲ ਰੱਖਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਤੁਸੀਂ ਆਏ ਹੋ। ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ। ਮੇਰੀ ਇੱਕ ਇੱਕ ਪੱਗ ਦੇ ਲੜ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਵੀ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।